ਹੁਣ ਅਸੀਂ ਬੈਠੇ ਭਾਵੇਂ ਸਲੇਰਨ ਧਾਮ ਵਿੱਚੋਂ ਆ, ਪਰ ਅਸੀਂ ਅੱਜ ਬਾਬਾ ਬਾਲਕ ਨਾਥ ਦੀ ਗੁਫਾ ਤੇ ਚੱਲਣਾ, ਦਿਓਟ ਸਿੱਧ, ਜਿੱਥੇ ਬਾਬਾ ਪੌਣਾ ਹਰੀ ਦਾ ਵਾਸ ਆ। ਪਰ ਤੁਸੀਂ ਆਤਮਾ ਦੇ ਨਾਲ ਨਾਲ ਚੱਲਣਾ ਤੇ ਧਿਆਨ ਰੱਖਣਾ ਸਤਸੰਗ ਦੇ ਵਿੱਚ। ਬਾਬਾ ਜੀ ਦੀ ਗੁਫਾ ਤੇ ਰੋਟ ਚੜਾਏ ਜਾਂਦੇ ਆ, ਬੱਕਰੇ ਚੜ੍ਹਦੇ ਆ। ਆਪਾਂ ਇਸ ਵਿਸ਼ੇ ਤੇ ਗੱਲ ਕਰਨੀ ਆ। ਹੁਣ ਤੁਸੀਂ ਦੇਖੋ, ਜਦੋਂ ਗੁਫਾ ਨੂੰ ਜਾਂਦੇ ਆ, ਕੋਈ ਬਾਬਾ ਜੀ ਦੀ ਗੁਫਾ ਨੂੰ ਪੰਜਾਬ ਤੋਂ ਪੈਦਲ ਚੱਲ ਕੇ ਜਾਂਦੇ ਆ, ਕੋਈ ਡੰਡੌਤ ਕਰਕੇ ਜਾਂਦਾ, ਕੋਈ ਬੱਸਾਂ 'ਚ ਜਾਂਦੇ ਆ, ਕੋਈ ਕਾਰਾਂ ਵਿੱਚ ਜਾਂਦਾ। ਜਦੋਂ ਅਸੀਂ ਸ਼ਾਹ ਤਲਾਈ ਝੰਡੇ ਚੜਾ ਦਿੰਦੇ ਆ, ਗੁਫਾ ਤੇ ਮੱਥਾ ਟੇਕਣ ਜਾਂਦੇ ਆ, ਰਸਤੇ ਵਿੱਚ ਕੁਝ ਦੁਕਾਨਾਂ ਪਈਆਂ ਹੋਈਆਂ। ਉਹ ਜਿਹੜੇ ਦੁਕਾਨਦਾਰ ਵਾ, ਹੋ ਸਕਦਾ ਕਈ ਦੁਕਾਨਦਾਰ ਨਹਾਉਂਦੇ ਵੀ ਨਾ ਹੋਣ, ਪਰ ਉਹ ਬਾਬਾ ਜੀ ਦੇ ਨਾਮ ਦਾ ਰੋਟ ਪ੍ਰਸ਼ਾਦ ਬਣਾਉਂਦੇ ਆ। ਬਹੁਤ ਗਰੀਬ ਗਰੀਬ ਹੁੰਦੇ ਸੀਗੇ ਪਹਿਲਾਂ, ਉਹਨਾਂ ਦੇ ਵਿੱਚ ਕਿੰਨੀ ਨਿਮਰਤਾ ਆ। ਜਦੋਂ ਤੁਸੀਂ ਲੰਘਦੇ ਆ ਰਸਤਿਆਂ ਵਿੱਚ ਤੇ ਉਹ ਤੁਹਾਨੂੰ ਕਹਿੰਦੇ ਆ, ਆ ਜਾਓ ਭਗਤ ਜੀ, ਰੋਟ ਲੈ ਕੇ ਜਾਓ, ਆ ਜਾਓ ਭਗਤ ਜੀ, ਪ੍ਰਸ਼ਾਦ ਲੈ ਲਓ। ਪਰ ਉਹ ਕਿਸੇ ਨੂੰ ਉੱਚਾ ਤਾਂ ਨਹੀਂ ਬੋਲਦੇ। ਉਹ ਤੁਹਾਨੂੰ ਕਹਿੰਦੇ ਆ ਕਿ ਬੈਠੋ ਭਗਤ ਜੀ, ਸਾਡੀ ਦੁਕਾਨ ਵਿੱਚ ਬੈਠੋ, ਇੱਥੇ ਜੁੱਤੀਆਂ ਲਾਹ ਲਓ, ਇੱਥੇ ਹੱਥ ਧੋ ਲਓ। ਕਈ ਤਾਂ ਵਿੱਚੋਂ ਇੱਦਾਂ ਵੀ ਕਹਿੰਦੇ ਆ ਕਿ ਕੋਈ ਨਹੀਂ, ਤੁਸੀਂ ਪੈਸੇ ਵੀ ਆਣ ਕੇ ਦੇ ਦਿਓ। ਭਾਵੇਂ ਉਹ ਤੁਸੀਂ ਹਿਮਾਚਲ ਵਿੱਚ ਜਾ ਕੇ ਦੇਖਿਓ, ਕਈ ਦੁਕਾਨਦਾਰ ਤਾਂ ਉੱਥੇ ਬੀੜੀਆਂ ਪੀਂਦੇ ਹੁੰਦੇ ਆ ਬੈਠੇ ਹੋਏ, ਰੋਟ ਪ੍ਰਸ਼ਾਦ ਵੀ ਕੋਲ ਰੱਖਿਆ, ਪਰ ਉਹ ਪੀਂਦੇ ਬੀੜੀਆਂ ਆ। ਪਰ ਬਾਬਾ ਜੀ ਨੇ ਕੀ ਦੇਖਣਾ? ਨਿਮਰਤਾ ਦੇਖਣੀ ਆ। ਪਰ ਜਦੋਂ ਤੁਹਾਨੂੰ ਉਹ ਰੋਟ ਪ੍ਰਸ਼ਾਦ ਦਿੰਦੇ ਆ, ਉਸ ਲਈ ਹੱਥ ਧੋ ਕੇ ਦਿੰਦੇ ਆ। ਹੁਣ ਆਪਾਂ ਦੂਸਰੇ ਪਾਸੇ ਗੱਲ ਕਰਦੇ ਹਾਂ, ਕਈ ਜਿਹੜੇ ਸਾਧੂ ਆ ਬਾਬਾ ਜੀ ਲਾਈਨ ਦੇ, ਦੁਕਾਨਦਾਰ ਤਾਂ ਨਹਾਉਂਦੇ ਵੀ ਨਹੀਂ, ਬੀੜੀਆਂ ਵੀ ਪੀਂਦੇ ਆ, ਪਰ ਉਹਨਾਂ 'ਚ ਨਿਮਰਤਾ ਆ। ਹੁਣ ਜਿਹੜੇ ਸਾਧੂ ਆ ਜਾਂ ਬਾਬਾ ਜੀ ਲਾਈਨ 'ਚ ਕਈ ਭਗਤ ਹੁੰਦੇ ਆ, ਕੁਝ ਸਮਾਂ ਬਾਬਾ ਜੀ ਦੀ ਭਗਤੀ ਕਰਦੇ, ਉਹਨਾਂ ਨੂੰ ਉਹਨਾਂ ਦੇ ਨਾਮ ਦੇ ਹੁਲਾਰੇ ਆਉਣ ਲੱਗ ਪੈਂਦੇ ਆ। ਉਹ ਕੀ ਕਰਦੇ ਆ? ਤੜਕੇ ਉੱਠਦੇ ਆ, ਨਹਾਉਂਦੇ ਵੀ ਆ, ਭਗਵੇਂ ਕੱਪੜੇ ਪਾਉਂਦੇ ਆ, ਸਿਰ ਤੇ ਭਗਵਾਂ ਰੁਮਾਲ ਬੰਨ੍ਹਦੇ ਆ ਜਾਂ ਕਈ ਪਰਨਾ ਬੰਨ੍ਹਦੇ ਆ। ਪਰ ਜੇ ਉਹ ਰੋਟ ਬਣਾਉਂਦੇ ਆ ਤਾਂ ਦੂਸਰਿਆਂ ਨੂੰ ਦਬਕੇ ਮਾਰਨ ਲੱਗ ਪੈਂਦੇ ਆ। ਜੇ ਉਹਨਾਂ ਦੇ ਕੋਲ ਕੋਈ ਆ ਜਾਏ, ਹੁਣ ਨਵੀਂ ਸੰਗਤ ਨੂੰ ਕਿਸੇ ਵੇਲੇ ਪਤਾ ਹੀ ਨਹੀਂ ਹੁੰਦਾ, ਚਲੋ ਪਿੱਛੇ ਹਟੋ।
ਉਹ ਕਿਸੇ ਵੇਲੇ ਬਾਬਾ ਜੀ ਦੇ ਰੋਟਾਂ ਦੀ ਮਨਜ਼ੂਰੀ ਨਹੀਂ ਲੱਗਦੀ। ਬਾਬਾ ਜੀ ਦਾ ਜੇ ਪ੍ਰੇਮ ਲੈਣਾ ਆ, ਜਦੋਂ ਦਰਸ਼ਨ ਕਰਨੇ ਆ, ਫਿਰ ਨਿਮਰਤਾ ਬਹੁਤ ਜ਼ਰੂਰੀ ਹੈ। ਜਿੱਦਾਂ ਹੁਣ ਬਾਬਾ ਜੀ ਦੇ ਜਦੋਂ ਕੁੱਦ ਨੂੰ ਚੜ੍ਹਦੇ ਆ, ਕਈ ਉਹਨੂੰ ਬੱਕਰਾ ਕਹਿੰਦੇ ਆ, ਕੋਈ ਛੇਲਾ ਕਹਿੰਦਾ ਆ। ਬਾਬਾ ਜੀ ਦੇ ਬੱਕਰੇ ਕਿਉਂ ਚੜਾਏ ਜਾਂਦੇ ਆ? ਬਾਬਾ ਜੀ ਦੀ ਜਿਹੜੀ ਗੁਫਾ ਆ, ਦਿਉਟ ਸਿੱਧ ਗੁਫਾ ਜਿਹਨੂੰ ਕਹਿੰਦੇ ਆ, ਉਸ ਗੁਫਾ ਦੇ ਵਿੱਚ ਘੋਰੀ ਰਾਖਸ਼ ਰਹਿੰਦਾ ਸੀ। ਉਹ ਅਘੋਰੀ ਸੀਗਾ ਪਹਿਲਾਂ, ਹਨਾ, ਤੇ ਉਸ ਰਾਖਸ਼ ਨੂੰ ਬ੍ਰਹਮਾ ਜੀ ਦਾ ਵਰਦਾਨ ਸੀਗਾ ਕਿ ਜਦੋਂ ਕਿਸੇ ਉਹ ਇਨਸਾਨ ਨੂੰ ਦੇਖੂਗਾ, ਉਹ ਆਦਮ ਬੋ ਆਦਮ ਬੋ ਕਹਿਣ ਲੱਗ ਪੈਂਦਾ, ਹਨਾ। ਜਦੋਂ ਕਿਸੇ ਇਨਸਾਨ ਨੂੰ ਦੇਖਦਾ, ਆਪਣੇ ਅੰਦਰ ਨੂੰ ਸਾਹ ਖਿੱਚਦਾ ਆ, ਉਹਦੇ ਸਾਹ ਵਿੱਚ ਪਾਵਰ ਇੰਨੀ ਹੋ ਜਾਂਦੀ ਆ ਕਿ ਮੋਹਰੇ ਹਵਾ ਚੱਲਣ ਲੱਗ ਪੈਂਦੀ ਸੀ। ਉਹਦੇ ਵਿੱਚ ਜਿਹੜਾ ਵੀ ਕੋਈ ਇਨਸਾਨ ਆ ਜਾਂਦਾ ਸੀ, ਕੋਈ ਬੱਚਾ ਜਾਂ ਕੋਈ ਇਨਸਾਨ ਆ ਜਾਂਦਾ ਸੀ, ਉਹਨੂੰ ਆਪਣੇ ਕੋਲ ਲੈ ਆਉਂਦਾ ਸੀ ਤਾਂ ਉਹਨੂੰ ਖਾ ਲੈਂਦਾ ਸੀ। ਤਾਂ ਉਦੋਂ ਕਲਯੁਗ ਸਟਾਰਟ ਹੋਇਆ, ਉਸ ਰਾਖਸ਼ ਨੂੰ ਕੋਈ ਨਹੀਂ ਸੀ ਮਾਰ ਸਕਦਾ, ਕਿਉਂਕਿ ਉਹਨੂੰ ਉਹਦੇ ਕੋਲ ਬ੍ਰਹਮਾ ਜੀ ਦਾ ਵਰਦਾਨ ਸੀ। ਬਹੁਤ ਸੰਤ ਸਾਧੂ ਆਏ, ਕਿਸੇ ਤੋਂ ਕੁਝ ਨਹੀਂ ਹੋਇਆ। ਬਾਬਾ ਜੀ ਭਾਵੇਂ ਛੋਟੇ ਜਿਹੇ ਸੀਗੇ, ਕਿਉਂਕਿ ਬਾਬਾ ਜੀ ਅਮਰ ਹੋ ਚੁੱਕੇ ਆ। ਅਮਰ ਕਿੱਦਾਂ ਹੋਏ? ਬਾਬਾ ਜੀ ਨੂੰ ਸਿੱਧ ਜੋਗੀ ਬਾਬਾ ਬਾਲਕ ਨਾਥ ਕਿਹਾ ਜਾਂਦਾ। ਕਿਉਂ ਕਿਹਾ ਜਾਂਦਾ? ਕਿਉਂਕਿ ਬਾਬਾ ਜੀ ਮੌਤ ਉੱਤੇ ਸਿੱਧੀ ਪ੍ਰਾਪਤ ਕਰ ਲਈ ਉਹਨਾਂ ਨੇ, ਮੌਤ ਨੂੰ ਸਿੱਧ ਕਰ ਲਿਆ। ਮੌਤ ਨਹੀਂ ਅੱਜ ਤੱਕ ਸਿੱਧ ਹੋਈ ਕਿਸੇ ਤੋਂ ਵੀ। ਤੁਸੀਂ ਹੋਰ ਕਈਆਂ ਚੀਜ਼ਾਂ ਸਿੱਧ ਕਰ ਲਿਆ, ਤੁਸੀਂ ਕਹਿੰਦੇ ਇਸ ਚੀਜ਼ 'ਚ ਆਪਾਂ ਪਾਸ ਹੋ ਗਏ, ਸਿੱਧ ਕਰ ਲਿਆ ਸੀ। ਉਹਨਾਂ ਨੇ ਮੌਤ ਨੂੰ ਹੀ ਸਿੱਧ ਕਰ ਲਿਆ। ਇਸ ਕਰਕੇ ਬਾਬਾ ਜੀ ਨੂੰ ਸਿੱਧ ਜੋਗੀ ਬਾਬਾ ਬਾਲਕ ਨਾਥ ਕਿਹਾ ਜਾਂਦਾ। ਹੁਣ ਜਦੋਂ ਬਾਬਾ ਜੀ ਸ਼ਾਹ ਤਲਾਈ ਤੋਂ ਉੱਡ ਕੇ ਗੁਫਾ ਵਿੱਚ ਗਏ ਹਨਾ, ਕਈ ਪ੍ਰਕਾਰ ਦੀਆਂ ਲੜਾਈਆਂ ਝਗੜੇ ਹੋਣ ਲੱਗ ਪਏ ਗੋਰਖਨਾਥ ਜੀ ਦੇ ਨਾਲ, ਹਨਾ। ਜਿੱਥੇ ਨਿੰਦਿਆ ਚੁਗਲੀ ਹੁੰਦੀ ਹੋਵੇ, ਬਾਬਾ ਜੀ ਨੇ ਸੋਚਿਆ ਕਿ ਇੱਥੇ ਮੈਂ ਰਹਿਣਾ ਨਹੀਂ। ਉੱਥੋਂ ਉੱਡ ਕੇ ਗੁਫਾ 'ਚ ਗਏ ਤਾਂ ਗੁਫਾ ਦੇ ਵਿੱਚ ਰਾਖਸ਼ ਰਹਿੰਦਾ ਸੀ ਘੋਰੀ, ਉਹ ਵੀ ਬਹੁਤ ਸ਼ਕਤੀਸ਼ਾਲੀ ਆ। ਉਹ ਹੁਣ ਮੰਨਦਾ ਨਹੀਂ। ਬਾਬਾ ਜੀ ਦਾ ਸੁੰਦਰ ਰੂਪ ਦੇਖ ਕੇ ਉਹਦੀ ਭੁੱਖ ਮਿਟ ਗਈ, ਸ਼ਾਂਤ ਹੋ ਗਿਆ। ਫੇਰ ਬਾਬਾ ਜੀ ਨੇ ਉਹਨੂੰ ਸੁੰਦਰ ਰੂਪ ਦਿੱਤਾ, ਇੱਕ ਸ਼ਕਤੀਸ਼ਾਲੀ ਬਣਾਇਆ। ਬਾਬਾ ਜੀ ਕਹਿੰਦੇ ਕਿ ਤੁਸੀਂ ਅੱਜ ਤੋਂ ਮੀਟ ਨਹੀਂ ਖਾਣਾ, ਕਿਸੇ ਇਨਸਾਨ ਨੂੰ ਨਹੀਂ ਖਾਣਾ, ਭਗਤੀ ਕਰਨੀ ਆ, ਤੁਹਾਡੇ ਨਾਮ ਦਾ ਇੱਥੇ ਬੱਕਰਾ ਚੜਿਆ ਕਰੂਗਾ ਕਿ ਜਿਹੜੇ ਜਿਹੜੇ ਵੀ ਭਗਤ ਦੁਖੀ ਹੋਣਗੇ ਜਾਂ ਕਿਸੇ ਨੂੰ ਪ੍ਰੇਤ ਆਤਮਾ ਚੁੰਬੜੀ ਹੋਊਗੀ ਜਾਂ ਕਿਸੇ ਬਿਮਾਰੀ ਦੇ ਕਾਰਨ ਭਗਤ ਦੁਖੀ ਹੋਊਗਾ, ਜਾਂ ਮੰਨ ਲਓ ਕਿਸੇ ਦੇ ਘਰ ਵਿੱਚ ਕਲਾ ਕਲੇਸ਼ ਵਾ ਜਾਂ ਕਿਸੇ ਦਾ ਕੋਈ ਕੰਮ ਨਹੀਂ ਬਣਦਾ, ਬਾਬਾ ਜੀ ਕਹਿੰਦੇ ਜਦੋਂ ਉਹ ਤੁਹਾਡੇ ਨਾਂ ਦਾ ਬੱਕਰਾ ਸੁੱਖੂਗਾ ਤਾਂ ਜਦੋਂ ਖੁਸ਼ੀ ਨਾਲ ਲੈ ਕੇ ਆਊਗਾ, ਉਹਨੂੰ ਸੱਚੀ ਨਿਹਚਾ ਨਾਲ ਮੱਥਾ ਟੇਕੂਗਾ, ਉਹ ਬੱਕਰਾ ਆਪਣੇ ਆਪ ਇਹਦਾ ਛਣਕ ਜਾਊਗਾ। ਜੇ ਤੁਸੀਂ ਉਹਦੇ ਉੱਤੇ ਪਾਣੀ ਪਾਉਂਦੇ ਆ, ਪਾਣੀ ਜਦੋਂ ਹੁਣ ਪੈ ਗਿਆ ਨੈਚੁਰਲੀ ਉਹਨੇ ਪਾਣੀ ਤਾਂ ਥੱਲੇ ਸਿੱਟਣਾ ਹੀ, ਉਹਨੇ ਛਣਕਣਾ ਹੀ ਆ। ਉਹ ਗਲਤ ਆ। ਬੱਕਰਾ ਭਿੱਜਣਾ ਜਿਹੜਾ ਹੁੰਦਾ ਉਹ ਆਪਣੇ ਆਪ ਭਿੱਜੇ ਜੇ ਤੁਸੀਂ ਉਹਨੂੰ ਨਿਹਚਾ ਨਾਲ ਮੱਥਾ ਟੇਕਦੇ ਆ। ਜੇ ਕਿਸੇ ਭਗਤ ਦੇ ਵਿੱਚ ਜਾਂ ਕਿਸੇ ਸਾਧੂ ਆ, ਚਾਹੇ ਸੰਤ ਆ, ਚਾਹੇ ਕੋਈ ਇਨਸਾਨ ਆ, ਜੇ ਉਹਦੇ ਵਿੱਚ ਹੰਕਾਰ ਆ ਕਿ ਮੈਂ ਬਹੁਤ ਭਗਤ ਹਾਂ, ਤਾਂ ਉਸ ਲਈ ਉਹਦਾ ਬੱਕਰਾ ਭਿੱਜਦਾ ਨਹੀਂ। ਉਹ ਪਾਣੀ ਪਾਉਂਦੇ ਆ, ਕਈ ਯਤਨ ਕਰਦੇ, ਕਈ ਕਈ ਘੰਟੇ ਵੀ ਨਹੀਂ ਭਿੱਜਦਾ ਉਹ। ਇਹਦਾ ਮਤਲਬ ਉਹਦੀ ਯਾਤਰਾ ਜਿਹੜੀ ਆ ਮਨਜ਼ੂਰ ਨਹੀਂ ਹੋਈ। ਬਾਬਾ ਜੀ ਜਿਹੜੇ ਬੱਕਰੇ ਚੜ੍ਹਦੇ, ਉਹਨਾਂ ਨੇ ਬਾਬਾ ਜੀ ਨੇ ਕਿਹਾ ਕਿ ਤੁਹਾਡੇ ਨਾਮ ਦਾ ਜਿਹੜਾ ਬੱਕਰਾ ਚੜੂਗਾ ਉਹ ਇੱਥੇ ਵੱਢਿਆ ਨਹੀਂ ਜਾਊਗਾ, ਮੀਟ ਨਹੀਂ ਬਣੂਗਾ, ਨਾ ਕੱਟਣਾ ਨਾ ਵੱਢਣਾ, ਸਿਰਫ ਤੁਸੀਂ ਉਹਦੀ ਵਾਸ਼ਨਾ ਨਾਲ ਰੱਜ ਜਾਣਾ ਤੇ ਸਾਡੇ ਨਾਮ ਦੇ ਰੋਟ ਚੜ੍ਹਿਆ ਕਰਨਗੇ, ਤੁਹਾਡੇ ਨਾਮ ਦਾ ਬੱਕਰਾ ਚੜ੍ਹਿਆ ਕਰੂਗਾ। ਇਸ ਕਰਕੇ ਭਗਤ ਹੁਣ ਪੂਰੇ ਸੰਸਾਰ ਵਿੱਚੋਂ ਬਾਬਾ ਜੀ ਦੇ ਨਾਮ ਦੇ ਬੱਕਰੇ ਲੈ ਕੇ ਜਾਂਦੇ ਆ, ਸੰਤ ਸਾਧੂ ਲੈ ਜਾਂਦੇ ਆ। ਜਦੋਂ ਕਿਸੇ ਦੇ ਬੇਟਾ ਹੁੰਦਾ ਤਾਂ ਵੀ ਲੈ ਜਾਂਦੇ ਆ, ਖੁਸ਼ੀ ਨਾਲ ਬੱਕਰੇ ਚੜਾਏ ਜਾਂਦੇ ਆ। ਇੱਦਾਂ ਹੀ ਹੁਣ ਸਲੇਰਨ ਧਾਮ ਵੀ ਬੱਕਰੇ ਚੜ੍ਹਦੇ ਆ। ਇਹ ਸਾਰੇ ਖੇਡ ਭਗਵਾਨ ਦੇ ਆ, ਇਨਸਾਨ ਕੁਛ ਨਹੀਂ ਕਰਦਾ, ਨੀਵਿਆਂ ਰੁੱਖਾਂ ਨੂੰ ਫਲ ਲੱਗਦੇ ਆ। ਬਾਬਾ ਜੀ ਕਹਿੰਦੇ ਆ ਕਿ ਜੇ ਤੁਹਾਡੇ ਕੋਲ ਬਹੁਤ ਧਨ ਦੌਲਤ ਆ ਜਾਂਦਾ, ਮੰਨ ਲਓ ਇੰਨਾ ਕੁ ਪੈਸਾ ਹੋ ਜਾਂਦਾ, ਕੋਠੀਆਂ ਪੈ ਜਾਂਦੀਆਂ, ਫੈਕਟਰੀਆਂ ਵੀ ਖੁੱਲ੍ਹ ਜਾਂਦੀਆਂ, ਬਾਬਾ ਜੀ ਮੰਨ ਲਓ ਕਿਸੇ ਨੂੰ ਰਾਜਾ ਹੀ ਬਣਾ ਦਿੰਦੇ ਆ, ਉਹਦੇ ਕੋਲ ਭਾਵੇਂ ਸੋਨੇ ਚਾਂਦੀ ਦੇ ਬਰਤਨ ਹੋਣ ਖਾਣਾ ਖਾਣ ਨੂੰ, ਜਿੰਨੇ ਮਰਜ਼ੀ ਗੋਲਡ ਹੋਵੇ, ਜਿੰਨਾ ਮਰਜ਼ੀ ਉਹ ਵੱਡੇ ਤੋਂ ਵੱਡਾ ਰਾਜਾ ਬਣ ਜਾਵੇ, ਬਾਬਾ ਜੀ ਕਹਿੰਦੇ ਨੀਵੇਂ ਰਹਿਣਾ। ਇੱਦਾਂ ਹੀ ਹੁਣ ਆਪਾਂ ਇੱਕ ਛੋਟੀ ਜਿਹੀ ਗੱਲ ਸੁਣਾਉਂਦੇ ਹਾਂ, ਤੁਸੀਂ ਸਾਰਿਆਂ ਨੇ ਆਪਣੇ ਆਪ ਸਮਝ ਜਾਣਾ ਆਪਾਂ ਕਿਹਦੀ ਗੱਲ ਕਰਦੇ ਹਾਂ। ਬਾਬਾ ਜੀ ਦੇ ਇੱਕ ਇਹੋ ਜਿਹਾ ਭਗਤ ਹੋਇਆ, ਉਹਦੇ ਕੋਲ ਬਹੁਤ ਧਨ, ਗੋਲਡ ਹੀ ਗੋਲਡ, ਸੋਨਾ ਵੀ, ਚਾਂਦੀ ਵੀ, ਸੁੰਦਰ ਰਾਣੀਆਂ, ਵੱਡੇ ਵੱਡੇ ਉਹਦੇ ਮਹਿਲ, ਕਈ ਪਹਾੜਾਂ ਪਰਬਤਾਂ ਉੱਤੇ ਉਹਦੇ ਮਹਿਲ ਸੀਗੇ, ਤੇ ਉਹ ਸਭ ਕੁਝ ਛੱਡ ਕੇ ਫਕੀਰ ਹੋ ਜਾਂਦੇ ਆ। ਸਾਰੀਆਂ ਚੀਜ਼ਾਂ ਦਾ ਤਿਆਗ ਕਰਕੇ ਬਾਬਾ ਜੀ ਦੇ ਕੋਲ ਆ ਕੇ ਭਗਤੀ ਕਰਦੇ ਆ। ਫਿਰ ਪੌਣਾ ਹਰੀ ਉਹਨੂੰ ਉੜਨ ਦਾ ਬਲ ਬਖਸ਼ਦੇ ਆ, ਫਿਰ ਉਹਨੂੰ ਵਰਦਾਨ ਦਿੰਦੇ ਆ। ਛੱਤੀ ਸੌ ਰਾਜਾ ਹੋਏ, ਕਿਸੇ ਦਾ ਨਾਮ ਨਹੀਂ ਹੋਇਆ। ਰਾਜਾ ਭਰਥਰੀ ਦੀ ਆਪਾਂ ਗੱਲ ਕਰ ਰਹੇ ਹਾਂ, ਉਹਨਾਂ ਦਾ ਜੱਗ ਤੇ ਨਾਮ ਹੋਇਆ। ਬਾਬਾ ਜੀ ਨੇ ਵਰਦਾਨ ਦਿੱਤਾ ਕਿ ਹੇ ਰਾਜਨ, ਤੁਹਾਡੇ ਨਾਮ ਦੇ ਕਈ ਮੰਦਰ ਬਣਨਗੇ, ਜਿੱਥੇ ਸਾਡਾ ਸਰੂਪ ਹੋਊਗਾ ਉੱਥੇ ਤੁਸੀਂ ਵੀ ਨਾਲ ਹੋਵੋਗੇ। ਬਾਬਾ ਜੀ ਨੇ ਉਹਨਾਂ ਨੂੰ ਬੜਾ ਉੱਚਾ ਰੁਤਬਾ ਦਿੱਤਾ, ਕਹਿੰਦੇ ਤੂੰ ਪੀਰਾਂ ਦਾ ਪੀਰ ਕਹਿਲਾਊਂਗਾ ਭਰਥਰੀ। ਹੁਣ ਪੀਰ ਬਣੇ ਕਿੱਦਾਂ ਆ? ਉਹਨਾਂ ਨੇ ਸਾਰੀਆਂ ਚੀਜ਼ਾਂ ਤਿਆਗ ਹੀ ਕੀਤਾ, ਸੋਨਾ ਚਾਂਦੀ, ਰਾਜ ਮਹਿਲ ਛੱਡ ਤੇ, ਰਾਣੀਆਂ ਨੂੰ ਛੱਡ ਦਿੱਤਾ। ਕਈ ਭਗਤਾਂ ਨੂੰ ਥੋੜ੍ਹਾ ਜਿਹਾ ਕੁਛ ਮਿਲ ਜਾਵੇ, ਪਹਿਲਾਂ ਬਹੁਤ ਗਰੀਬ ਹੁੰਦੇ ਆ, ਥੋੜ੍ਹਾ ਬਹੁਤਾ ਧਨ ਮਿਲ ਜਾਵੇ ਉਹਦੇ ਨਾਲ ਹੀ ਪਾਗਲ ਹੋ ਜਾਂਦੇ ਆ। ਪਾਗਲ ਨਾ ਹੋਵੋ, ਬਾਬਾ ਜੀ ਦੀ ਭਗਤੀ ਸੱਚੀ ਕਰੋ।
ਭਗਵਾਨ ਕਹਿੰਦੇ ਆ, ਜੇ ਤੁਸੀਂ ਗੁਰੂ ਧਾਰਨਾ ਕਰ ਲਈ ਆ, ਮੰਨ ਲਓ ਜੇ ਤੁਸੀਂ ਗੁਰੂ ਧਾਰਨਾ ਕਿਤੋਂ ਕੀਤੀ ਹੈ, ਕਿਸੇ ਤੋਂ ਵੀ, ਗੁਰੂ ਨੂੰ ਆਪਾਂ ਪਿਤਾ ਸਮਾਨ ਸਮਝਦੇ ਹਾਂ। ਹੁਣ ਜਿਹੜਾ ਪਿਤਾ ਹੁੰਦਾ ਉਹ ਸੂਰਜ ਵਾਂਗੂ ਗਰਮ ਹੁੰਦਾ। ਜੇ ਤੁਸੀਂ ਉਹਨੂੰ ਗੁਰੂ ਮੰਨੇ ਹੀ ਲਿਆ, ਫਿਰ ਉਹਦਾ ਕਹਿਣਾ ਮੰਨਣਾ। ਗੁਰੂ ਚਾਹੇ ਦੰਡ ਦੇਵੇ, ਚਾਹੇ ਪ੍ਰੇਮ ਕਰੇ, ਉਹਦੀ ਲੀਲਾ ਵਿੱਚ ਰਹਿਣਾ ਸਦਾ ਹੀ। ਇਹ ਨਹੀਂ ਸੋਚਣਾ ਕਿ ਮੇਰੇ ਗੁਰੂ ਗਲਤ ਹੋ ਗਿਆ। ਉਹਦਾ ਸਮਾਂ ਪਾ ਕੇ ਪਤਾ ਲੱਗਣਾ ਕਿ ਗੁਰੂ ਗਲਤ ਸੀ ਕਿ ਤੁਸੀਂ ਗਲਤ ਸੀ। ਕਿਸੇ ਵੇਲੇ ਕੋਈ ਚੀਜ਼ ਤੁਹਾਨੂੰ, ਤੁਸੀਂ ਚਾਹੁੰਦੇ ਮੈਂ ਚੀਜ਼ ਪ੍ਰਾਪਤ ਕਰਨੀ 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 ਕਰਨੀ, ਜਿੱਦ ਨਹੀਂ ਕਰਨੀ। ਹੋ ਸਕਦਾ ਬਾਬਾ ਜੀ ਨੇ ਉਹਨਾਂ ਨੂੰ ਪਹਿਲਾਂ ਹੀ ਦਿਖਾਇਆ ਹੋਵੇ ਕਿ ਇਹ ਚੀਜ਼ ਪ੍ਰਾਪਤ ਕਰਨੇ ਨਾਲ ਤੁਹਾਨੂੰ ਕੋਈ ਨੁਕਸਾਨ ਹੋ ਜਾਊਗਾ। ਬਾਬਾ ਜੀ ਨੂੰ ਇਹ ਇੱਥੇ ਤੱਕ ਪਤਾ ਹੁੰਦਾ ਕਿ ਵੀਹ ਸਾਲ ਬਾਅਦ ਮੇਰੇ ਪੁੱਤ ਦਾ ਕੋਈ ਨੁਕਸਾਨ ਨਾ ਹੋ ਜਾਵੇ, ਕਿਉਂਕਿ ਅਮਰ ਹੋ ਚੁੱਕੇ ਆ ਉਹ। ਸਾਨੂੰ ਵੀ ਉਹੀ ਦੱਸਦੇ ਆ, ਅੱਜ ਜੋ ਮੈਂ ਗਿਆਨ ਬੋਲਦਾ, ਮੈਂ ਕੋਈ ਪੜ੍ਹਿਆ ਲਿਖਿਆ ਨਹੀਂ, ਸਾਡੇ ਅੰਦਰ ਵਸ ਕੇ ਉਹੀ ਬੋਲਦੇ ਆ। ਉਹੀ ਸਰਬ ਕਲਾ ਸੰਪੂਰਨ ਆ, ਉਹੀ ਕਲਾਧਾਰੀ ਆ। ਅਸੀਂ ਕੁਛ ਨਹੀਂ ਕਰਨ ਜੋਗੇ। ਜਿਹੋ ਜਿਹਾ ਲੰਗਰ ਚੱਲਦੇ ਆ, ਇੱਕ ਪਰਿਵਾਰ ਵਿੱਚ ਚਾਰ ਜਾਣੇ ਦੀ ਰੋਟੀ ਹੁੰਦੀ, ਉਹਦੇ ਵਿੱਚ ਝਗੜੇ ਹੁੰਦੇ, ਲੜਾਈਆਂ ਹੁੰਦੀਆਂ। ਜੱਜ ਚੌਵੀ ਘੰਟੇ ਲੰਗਰ ਚੱਲਦਾ ਪਿਆ ਸਲੇਰਨ ਧਾਮ ਚੱਕ ਸਾਧੂ ਆ ਲੰਗਰ ਘਰ ਬਾਬਾ ਜੀ ਨੇ ਆਪ ਬਣਵਾਇਆ। ਜਿੱਥੇ ਲੰਗਰ ਚੱਲਦੇ ਪਏ ਆ, ਇਹ ਅਸੀਂ ਨਹੀਂ ਲੰਗਰ ਲਵਾਇਓ, ਕਿਉਂਕਿ ਅਸੀਂ ਕਿਸੇ ਤੋਂ ਕੁਛ ਮੰਗਦੇ ਹੀ ਨਹੀਂ। ਕਿਸੇ ਪਿੰਡਾਂ ਵਿੱਚ ਜਾ ਕੇ ਕੋਈ ਉਗਰਾਹੀ ਨਹੀਂ ਕਰਦੇ। ਬਾਬਾ ਜੀ ਮਨ ਵਸਦੇ ਆਪਣੇ ਭਗਤਾਂ ਤੇ। ਕੋਈ ਦੇਸ਼ਾਂ ਵਿਦੇਸ਼ਾਂ 'ਚ ਚਲ ਜਾਂਦਾ, ਕੋਈ ਬੜ ਬੜੀਆਂ ਨੌਕਰੀਆਂ ਤੇ ਲੱਗੀ ਜਾਂਦੇ ਆ। ਉਹਨਾਂ ਦੇ ਦਿਲਾਂ ਵਿੱਚ ਆਉਂਦਾ ਕਿ ਸਾਡੇ ਗੁਰੂ ਤਾਂ ਪੰਜ ਪੈਸੇ ਵੀ ਨਹੀਂ ਮੰਗਦੇ, ਨਾ ਇਹ ਮੱਥਾ ਟਿਕਾਉਂਦੇ ਆ, ਨਾ ਪੈਸੇ ਅੱਗੇ ਚੜ੍ਹਨ ਦਿੰਦੇ ਆ, ਨਾ ਪ੍ਰਸ਼ਾਦ ਚੜ੍ਹਨ ਦਿੰਦੇ ਆ, ਠੀਕ ਹੈ ਨਾ? ਤੇ ਉਹ ਆਪਣੇ ਆਪ ਹੀ ਖੁਸ਼ੀ ਨਾਲ ਸਾਰਾ ਕੁਛ ਕਰਦੇ ਆ। ਜਿੱਦਾਂ ਹੁਣ ਪ੍ਰਸ਼ਾਦ ਦੀ ਗੱਲ ਕਰਦੇ ਆ, ਇੱਕ ਦੁਕਾਨਦਾਰ ਹੋਰ ਵੀ ਹੁੰਦੇ ਆ। ਮੰਨ ਲਓ ਇੱਕ ਦੁਕਾਨਦਾਰ ਉਹ ਸਿਰਫ ਬੇਸਣ ਬਣਾਉਂਦਾ। ਬਾਬਾ ਜੀ ਦੇ ਲੋਕ ਜਾਂਦੇ ਆ, ਕੋਈ ਕਹਿੰਦਾ ਮੈਨੂੰ ਫੌਜ ਦੀ ਨੌਕਰੀ ਲੱਗ ਗਈ, ਕੋਈ ਕਹਿੰਦਾ ਮੈਂ ਡਾਕਟਰ ਬਣ ਗਿਆ, ਕੋਈ ਕਹਿੰਦਾ ਮੈਂ ਇੰਜੀਨੀਅਰ ਬਣ ਗਿਆ, ਕੋਈ ਕਹਿੰਦਾ ਮੈਂ ਜੱਜ ਲੱਗ ਗਿਆ, ਕੋਈ ਕਹਿੰਦਾ ਸਾਡੀ ਕੋਠੀ ਪੈ ਗਈ ਆ, ਕੋਈ ਕਹਿੰਦਾ ਮੇਰਾ ਬਾਹਰਲਾ ਵੀਜ਼ਾ ਲੱਗਿਆ, ਕੋਈ ਕਹਿੰਦਾ ਮੇਰੇ ਪੁੱਤਰ ਪੈਦਾ ਹੋ ਗਿਆ। ਉਹ ਬਾਬਾ ਜੀ ਝੰਡਾ ਲੈ ਕੇ ਜਾਂਦਾ। ਇੱਕ ਦੁਕਾਨਦਾਰ ਆ ਰਸਤੇ ਵਿੱਚ, ਉਹਦੀ ਬੇਸਣ ਦੀ ਦੁਕਾਨ ਆ। ਉਹ ਦੁਕਾਨਦਾਰ ਦੇ ਧੀਆਂ ਪੁੱਤ ਵੀ ਆ, ਦੋਹਤੇ ਆ, ਪੋਤੇ ਆ, ਛੋਟੇ ਛੋਟੇ ਬੱਚੇ। ਉਹ ਬੇਸਣ ਬਣਾ ਕੇ ਰੱਖਦਾ, ਪਰ ਉਹਦੇ ਵਿੱਚੋਂ ਆਪਣੇ ਬੱਚਿਆਂ ਨੂੰ ਵੀ ਖਿਲਾ ਦਿੰਦਾ। ਬੇਸਣ ਦਾ ਜੂਠਾ ਹੀ ਹੋ ਗਿਆ ਹੁਣ, ਹੋ ਸਕਦਾ ਦੁਕਾਨਦਾਰ ਵੀ ਖਾਂਦਾ ਹੋਵੇ। ਪਰ ਜਦੋਂ ਤੁਸੀਂ ਖਰੀਦ ਲੈਂਦੇ ਆ, ਤੁਸੀਂ ਇਹ ਸੋਚਦੇ ਆ ਕਿ ਪ੍ਰਸ਼ਾਦ ਅਸੀਂ ਬਾਬਾ ਜੀ ਦੇ ਚੜਾਉਣਾ, ਅਸੀਂ ਜਾ ਕੇ ਭੰਗੜਾ ਪਾਉਣਾ, ਉੱਥੇ ਬਾਬਾ ਜੀ ਦੇ ਪ੍ਰਸ਼ਾਦ ਚੜਾਉਣਾ, ਹਨਾ, ਅਸੀਂ ਝੰਡਾ ਚੜਾਉਣਾ ਆ। ਤੁਸੀਂ ਆਪਣੇ ਬੱਚਿਆਂ ਨੂੰ ਕਾਰ ਵਿੱਚ ਇੱਦਾਂ ਮਨ੍ਹਾ ਕਰੀ ਜਾਂਦੇ ਆ, ਕਿ ਇਹਨੂੰ ਖਾਣਾ ਨਹੀਂ ਪੁੱਤ, ਕਬਾ ਬਾਬਾ ਜੀ ਪ੍ਰਸ਼ਾਦ ਲੈ ਕੇ ਚੱਲੇ ਆ। ਕਿਉਂਕਿ ਜਦੋਂ ਤੁਸੀਂ ਖਰੀਦਿਆ ਉਸ ਲਈ ਉਹ ਪ੍ਰਸ਼ਾਦ ਬਣ ਗਿਆ, ਉਹ ਪਹਿਲਾਂ ਬੇਸਣਾ ਹੀ ਸੀਗਾ, ਉਹ ਕੋਈ ਪ੍ਰਸ਼ਾਦ ਨਹੀਂ ਸੀ। ਠੀਕ ਹੈ ਨਾ, ਸਮਝ ਗਏ ਨਾ? ਪਹਿਲਾਂ ਉਹ ਕੱਲਾ ਬੇਸਣ ਸੀ, ਜਦੋਂ ਤੁਸੀਂ ਖਰੀਦ ਲਿਆ ਉਸ ਲਈ ਉਹ ਪ੍ਰਸ਼ਾਦ ਬਣ ਗਿਆ। ਉਸ ਲਈ ਤੁਹਾਡਾ ਕੀ ਸੀ? ਭਾਵ ਸੀ, ਪ੍ਰੇਮ ਸੀ ਪਰਮਾਤਮਾ ਪ੍ਰਤੀ ਤੁਹਾਡਾ। ਭਗਵਾਨ ਪ੍ਰੇਮ ਦੇਖਦੇ ਆ, ਸੋਨਾ ਚਾਂਦੀ ਨਹੀਂ ਦੇਖਦੇ। ਰਾਜਾ ਭਰਥਰੀ ਦਾ ਉਹਨਾਂ ਨੇ ਸੋਨਾ ਥੋੜ੍ਹਾ ਦੇਖਿਆ, ਗੋਲਡ ਥੋੜ੍ਹਾ ਦੇਖਿਆ। ਰਾਜਾ ਭਰਥਰੀ ਪਤਨੀ, ਧਨ ਦੌਲਤ ਸਭ ਕੁਛ ਹੀ ਤਿਆਗ ਕੇ ਆ ਗਏ। ਜਿੱਦਾਂ ਬਾਬਾ ਜੀ ਨੇ ਭਗਤੀ ਕੀਤੀ ਹੈ ਬੋਹੜ ਦੇ ਥੱਲੇ ਬੈਠ ਕੇ, ਜੇ ਹੁਣ ਰਾਜਾ ਭਰਥਰੀ ਉਹਨਾਂ ਨੂੰ ਆਸਣ ਬਣਾ ਕੇ ਦੇ ਸਕਦਾ ਸੀ ਸੋਨੇ ਦਾ, ਚਾਂਦੀ ਦਾ ਸਾਰਾ ਕੁਝ ਦੇ ਸਕਦਾ ਸੀ, ਆਸਣ ਤੱਕ ਦੇ ਸਕਦਾ ਸੀ, ਪਰ ਬਾਬਾ ਜੀ ਨੇ ਕੋਈ ਸਵੀਕਾਰ ਹੀ ਨਹੀਂ ਕੀਤਾ। ਰਾਜਾ ਭਰਥਰੀ ਇਕੱਲੇ ਆਏ, ਉਹਨਾਂ ਨੇ ਸਵੀਕਾਰ ਕੀਤਾ। ਰਾਜਾ ਭਰਥਰੀ ਦੇ ਕੀ ਦੇਖਿਆ ਉਹਨਾਂ ਨੇ? ਸੱਚਾ ਮਨ ਦੇਖਿਆ, ਤਿਆਗ ਦੇਖਿਆ। ਭਗਤੀ ਤਿਆਗ ਮੰਗਦੀ ਹੈ, ਭਗਤੀ ਪ੍ਰੇਮ ਮੰਗਦੀ ਹੈ। ਪਰਮਾਤਮਾ ਕੁਛ ਵੀ ਨਹੀਂ ਮੰਗਦੇ, ਪਰਮਾਤਮਾ ਸਿਰਫ ਭਗਤ ਦਾ ਸੱਚਾ ਪਿਆਰ ਮੰਗਦੇ ਆ। ਨਹੀਂ ਬੇਸਣ ਚੜਾ ਹੁੰਦਾ ਨਾ ਚੜਾਓ, ਰੋਟ ਨਹੀਂ ਚੜਾ ਹੁੰਦੇ ਨਾ ਚੜਾਓ। ਬਾਬਾ ਜੀ ਲਈ ਤੁਸੀਂ ਭਾਵੇਂ ਇੱਕ ਫੁੱਲ ਲੈ ਜਾਓ, ਫੁੱਲ ਨਹੀਂ ਲਿਜਾ ਹੁੰਦਾ ਇੱਕ ਫੁੱਲ ਦੀ ਪੱਤੀ ਚੜਾ ਦਾ ਭਾਵੇਂ, ਉਹਨੇ ਤੁਹਾਡਾ ਸੱਚਾ ਪ੍ਰੇਮ ਦੇਖਣਾ, ਤੁਹਾਡਾ ਧਨ ਦੌਲਤ ਨਹੀਂ ਦੇਖਣਾ। ਸਮਝਦੇ ਨਾ? ਜੇ ਬਾਬਾ ਜੀ ਕਹਿੰਦੇ ਆ ਤੁਹਾਡੇ ਕੋਲ ਕੁਛ ਵੀ ਨਹੀਂ ਹੈਗਾ, ਇੱਕ ਫੁੱਲ ਦੀ ਪੱਤੀ ਚੜਾ ਦਿਓ ਬਸ, ਉਹਦੇ ਨਾਲ ਵੀ ਉਹਨਾਂ ਨੇ ਮਨਜ਼ੂਰੀ ਲੱਗ ਜਾਣੀ ਤੁਹਾਡੀ। ਇਸ ਕਰਕੇ ਜਦੋਂ ਜਦੋਂ ਵੀ ਬਾਬਾ ਜੀ ਜਾਣਾ, ਨੀਵੇਂ ਹੋ ਕੇ ਜਾਣਾ। ਜੇ ਕੋਈ ਝੰਡੇ ਬਣਾਉਂਦੇ ਆ, ਤੁਸੀਂ ਰੋਟ ਪ੍ਰਸ਼ਾਦ ਬਣਾਉਂਦੇ ਆ, ਕਿਸੇ ਨੂੰ ਕ੍ਰੋਧ ਨਹੀਂ ਕਰਨਾ। ਜੇ ਤੁਹਾਨੂੰ ਉਹਦੇ ਨਾਮ ਦੇ ਹੁਲਾਰੇ ਆਉਣ ਲੱਗ ਪਏ ਆ ਤਾਂ ਇਹ ਸੋਚਣਾ ਕਿ ਅਸੀਂ ਜਦੋਂ ਦਾ ਨਾਮ ਭਜਨ ਲਿਆ, ਕਿਹੜੀ ਸ਼ਕਤੀ ਹੈ ਜਿਹੜੀ ਸਾਨੂੰ ਹੁਲਾਰੇ ਦਿੰਦੀ ਹੈ, ਹਨਾ? ਕੋਈ ਨਾ ਕੋਈ ਸ਼ਕਤੀ ਹੈ ਜਿਹੜੀ ਸਾਨੂੰ ਹੁਲਾਰੇ ਦਿੰਦੀ ਹੈ, ਸਾਨੂੰ ਬਾਬਾ ਜੀ ਦੇ ਕੋਲ ਪਹੁੰਚਾਉਂਦੀ ਹੈ। ਇਕੱਲੇ ਹੁਲਾਰਿਆਂ ਤੱਕ ਨਹੀਂ ਰਹਿ ਜਾਣਾ, ਉਹਦੇ ਦਰਸ਼ਨ ਕਰਕੇ ਉਹ ਸੱਚ ਦਾ ਆਨੰਦ ਨੂੰ ਪ੍ਰਾਪਤ ਕਰਨਾ, ਉਸ ਸ਼ਾਂਤੀ ਰੂਪ ਨੂੰ ਪ੍ਰਾਪਤ ਕਰਨਾ, ਉਹਦੇ ਸ਼ਾਂਤ ਰੂਪ ਦੇ ਦਰਸ਼ਨ ਕਰਨੇ ਆ। ਇਸ ਕਰਕੇ ਉਹਦੇ ਦਰਸ਼ਨ ਕਰਕੇ ਮੁਕਤ ਹੋਣਾ, ਇਹਨਾਂ ਚੱਕਰਾਂ 'ਚ ਨਹੀਂ ਫਸਣਾ। ਧਨ ਦੌਲਤ ਜਿੰਨਾ ਮਰਜ਼ੀ ਆ ਜਾਏ, ਜਿੰਨਾ ਮਰਜ਼ੀ ਧਨ ਦੌਲਤ ਆ ਜਾਏ, ਸੋਨਾ ਆ ਜਾਏ, ਉਹਦਾ ਹੰਕਾਰ ਨਹੀਂ ਕਰਨਾ, ਪ੍ਰੇਮ ਰੱਖਣਾ। ਜਦੋਂ ਧਨ ਆ ਜਾਏ, ਦੂਸਰਿਆਂ ਨਾਲ ਇੰਨਾ ਪ੍ਰੇਮ ਕਰਨਾ ਕਿ ਦਾਨ ਪੁੰਨ ਕਰਦੇ ਜਾਇਓ, ਕਰਦੇ ਜਾਇਓ, ਦਾਨ ਪੁੰਨ ਕਰਦੇ ਜਾਇਓ, ਪੌੜੀ ਪੌੜੀ ਚੜ੍ਹਦੇ ਜਾਇਓ, ਜੈ ਜੈ ਕਰਦੇ ਜਾਇਓ, ਜੈ ਜੈ ਕਰਦੇ ਜਾਇਓ। ਜੈਕਾਰਾ ਪਾਉਣਾ ਹਰੀ ਬਾਬਾ ਜੀ ਦਾ।
ਬੋਲ ਸੱਚੇ ਦਰਬਾਰ ਕੀ ਜੈ।